NawaShahar ਜ਼ਿਲ੍ਹੇ ਦੇ ਸਬ ਤਹਿਸੀਲ ਬਲਾਚੌਰ ਅਧੀਨ ਪੈਂਦੇ ਥਾਣਾ ਕਾਠਗੜ੍ਹ, ਜਿੱਥੇ ਕਿ ਫਾਰਮ ਹਾਊਸ ਉੱਪਰ ਸਿਰਫ ਬੀੜੀ ਨੂੰ ਲੈ ਕੇ ਇੱਕ ਵਿਅਕਤੀ ਦਾ ਕਤਲ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਇੱਕ ਫਾਰਮ ਹਾਊਸ ਤੇ ਕਈ ਵਿਅਕਤੀ ਕੰਮ ਕਰਦੇ ਸਨ, ਜਿਨ੍ਹਾਂ ਵਿੱਚ ਦੋ ਪ੍ਰਵਾਸੀ ਵੀ ਸਨ। ਰਾਤੀ ਉਹਨਾਂ ਨੇ ਸ਼ਰਾਬ ਪੀਤੀ, ਖਾਣਾ ਖਾਧਾ ਤੇ ਅਖੀਰ 'ਚ ਬੀੜੀ ਨੂੰ ਲੈ ਪੀਣ ਨੂੰ ਲੈ ਕੇ ਆਪਸ ਵਿੱਚ ਉਲਝ ਪਏ, ਜਿਸ ਨਾਲ ਵਿਅਕਤੀ ਨੇ ਦੂਜੇ ਦੇ ਚਾਕੂ ਮਾਰ ਕੇ ਉਹਦੀ ਮੌਕੇ ਤੇ ਹੱਤਿਆ ਕਰ ਦਿੱਤੀ ਗਈ। ਇਸ ਸੰਬੰਧੀ ਪ- ਸੂਚਨਾ ਦੇਣ ਤੇ ਪੁਲਿਸ ਮੌਕੇ ਤੇ ਪੁੱਜ ਗਈ, ਲਾਸ਼ ਉਹਨਾਂ ਨੇ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ। ਆਹ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਐਸਐਚਓ ਕਾਠਗੜ੍ਹ।
ਸਰ, ਇਹ ਨਾ ਸਾਨੂੰ ਅ, ਮੇਰੀ ਨਾਈਟ ਪੈਟਰੋਲਿੰਗ ਸੀ ਸਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾਹ ਦਿੱਤੀ ਆ ਕੇ ਗੁਰਦੀਪ ਸਿੰਘ ਸਨ of Surinder Singh ਵਾਸੀ ਝੱਲੀਆਂ ਕਲਾਂ, ਇਹ ਆਪਣੇ ਰੁਲਦਾ ਸਿੰਘ ਦੇ ਸਨ of ਸੇਵਾ ਸਿੰਘ ਦੇ ਅ, ਜਿਹੜਾ ਹੈਗਾ ਮਾਜਰਾ ਜੱਟਾਂ ਵਿੱਚ ਫਾਰਮ ਹੈ, ਉੱਥੇ ਅ, ਮੱਝਾਂ ਮੁੱਝਾਂ ਦਾ ਕੰਮ ਤੇ ਉਹ ਕਰਦੇ ਨੇ, ਮੱਝਾਂ ਮੁੱਝਾਂ ਤੇ ਉਹਦਾ ਕੰਮ ਕਰਦੇ ਨੇ, ਖੇਤੀਬਾੜੀ ਦਾ ਉਹਦਾ ਕਰਿੰਦੇ ਨੇ ਉਹਦੇ। ਤੇ ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਅ, ਰਾਜੂ ਗੁਰਮ ਏਲੀਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ ਉਹਦੀ।
ਕਿੱਥੇ ਮਾਰੇ ਸੀ?
ਉਹਦੇ ਉਹਨੇ ਆਪਣੇ ਵੱਲੋਂ ਤਾਂ ਰਾਈਟ ਇੱਧਰ ਰਾਈਟ ਲੱਗਿਆ ਉਹਦੇ, ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ, ਤਾਂ ਉਹਦੇ ਇੱਧਰ ਹਾਰਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ। ਮੁਕੇਸ਼ ਜਿਹੜਾ ਹੈਗਾ ਮਰਨ ਵਾਲਾ ਮ੍ਰਿਤਕ ਮੁਕੇਸ਼ ਕੁਮਾਰ ਏਲੀਸ ਰਾਜੂ ਹੈ, ਸਨ of Paltu Ram, ਇਹ ਨਾ- ਨ- ਅਹ ਨਾਨੋਵਾਲ ਬੇਟ ਥਾਣਾ ਸਦਰ ਬ- ਬਲਾਚੌਰ ਤੇ ਰਹਿ ਰਿਹਾ, ਪੈਂਤੀ ਸਾਲ ਉਮਰ ਹੈ ਜੀ।
ਪਿੱਛੇ ਦਾ ਕਿੱਥੇ ਰਹਿਣ ਵਾਲਾ?
ਪਿੱਛੇ ਦਾ ਇੱਧਰ ਭੰਗਾ ਬਿਹਾਰ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਇਹਨੂੰ ਅਰੈਸਟ ਕਰ ਰਹੇ ਹਾਂ ਜੀ ਜਲਦੀ। ਅਸੀਂ ਟੀਮਾਂ ਬਣਾਤੀਆਂ ਆਪਣੀਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਤੋਂ ਜਲਦੀ ਇਹਨੂੰ ਅਹ, ਗ੍ਰਿਫਤਾਰ ਕਰਾਂਗੇ।
ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼?
ਪੋਸਟਮਾਰਟਮ ਲਈ ਇਹਨਾਂ ਦਾ ਅਸੀਂ ਉੱਥੇ ਬਲਾਚੌਰ ਸਿਵਲ ਹਸਪੀਟਲ ਭੇਜੀ ਹੈ ਜੀ। ਉੱਥੇ ਡਾਕਟਰ ਦਾ ਬੋਰਡ ਬੈਠਣਾ, ਉਹਨਾਂ ਬੋਰਡ ਤੋਂ।